ਕਾਰ ਕਰਿਓ ਉੱਥੋਂ ਜਗਦੀਸ਼ ਸਿੰਘ ਕੋਲ।
ਇਹ ਵੀ ਠੀਕ ਹੈ, ਇਹ ਵੀ ਠੀਕ।
ਤੇ ਫਿਰ ਆਹ ਜਿਹੜੀ ਲੀਕੇਜ ਵਗੈਰਾ ਹੁੰਦੀ ਹੈ, ਬੰਦ ਹੋ ਜੂ, ਦੁਕਾਨਦਾਰ ਖੁਸ਼ ਹੋ ਜਾਣਗੇ।
ਸੁਪਰ ਸਾਕਟ ਚੱਲ ਸਕੇ।
ਮੇਅਰ ਸਾਹਿਬ, ਸਮੱਸਿਆ ਇਹ ਹੈ ਕਿ ਅੱਗੇ ਸਪਲਾਈ ਹੈ ਨਹੀਂ ਪਾਣੀ ਦੀ ਜੀ।
ਇਹ ਸਾਰਾ ਬੈਕ ਪਾਣੀ ਬੈਕ
ਅੱਗੇ ਪਾਣੀ ਨਾਲ ਕੇ ਨਾਲ ਚੱਲੋ।
ਜਾਣੇ ਸਾਰਾ ਹੀ
ਸਹੀ ਤਾਂ ਉੱਥੇ ਉੱਥੇ ਅੱਗੇ ਖਾਲ ਬਣ ਜੂਗਾ।
ਅੱਗੇ ਪਾਣੀ ਦੀ ਸਫਾਈ ਹੈ ਨਹੀਂ ਕਿਸੇ, ਪਾਣੀ ਮੂੰਹ ਐਂ ਗੋਲਾ ਖਾਈ ਜਾਂਦਾ ਜੀ। ਇੰਨਾ ਕਰੇ ਪਾਣੀ ਰੁਕਦਾ ਨਹੀਂ, ਪਾਣੀ ਅੱਗੇ ਉੱਥੋਂ ਵਾਪਸ ਆ ਰਿਹਾ ਜਿੱਥੇ ਆਪਣੀ ਦੂਜੀ ਮੋਟਰ ਨਾ ਅੱਗੇ ਉਹ ਜਿਹੜੀ ਅੱਗੇ ਮੋਟਰ ਲੱਗੀ ਆ, ਉੱਥੋਂ ਪਾਣੀ ਵਾਪਸ ਆਈ ਜਾਂਦਾ ਜੀ।
ਨਰੇਸ਼ ਸ਼ਰਮਾ ਜੀ।
ਜਿਹੜਾ ਆਪਾਂ
ਇੱਥੇ ਨਾ ਜੀ, ਤੁਹਾਨੂੰ ਪਤਾ ਹੀ ਹੈਗਾ, ਹਰ ਇੱਕ ਪੁੱਲੇ ਵਿਚਾਲੇ ਉਹ ਪੱਥਰ ਰੱਖੇ ਹੋਏ ਹੈਗੇ। ਉੱਥੇ ਜਮਾ ਦਾ ਆਪਣੇ ਆਂਦੇ ਸਰਵੈਂਟ ਆ ਕੇ ਸਫਾਈ ਕਰਦੇ ਸੀ, ਉੱਪਰ ਕੂੜਾ ਚੱਕਿਆ ਜਾਂਦਾ ਸੀ। ਇਹਦੇ ਵਿਚਾਲੇ ਚਾਰ ਪੰਜ ਸਾਲ ਤੋਂ ਇਹਦੀ ਸਫਾਈ ਨਹੀਂ ਹੋਈ ਸੀ।
ਪੱਕਾ ਪੱਕਾ?
ਪੱਕਾ ਨਹੀਂ ਸਰ, ਪੱਥਰ ਰੱਖੇ ਹੋਏ, ਦੇਖੋ ਤੁਸੀਂ ਦੇਖਿਆ ਨਾਲ ਪੱਥਰ ਰੱਖੇ ਹੋਏ ਆ, ਸਲੈਬਾਂ ਰੱਖੀਆਂ ਹੋਈਆਂ, ਪੁਲੀਆਂ ਤਾਂ ਤੀਹ ਸਾਲ ਤੋਂ ਬਣੀਆਂ ਹੋਈਆਂ, ਪਰ ਸਫਾਈ ਹਰ ਸਾਲ ਹੁੰਦੀ ਹੈ।
ਨਹੀਂ, ਸਪੇਸ ਬਣਿਆ ਵਿਚਾਲੇ ਜੀ ਹੈਗਾ। ਹਰ ਮੌਸਮ ਸਫਾਈ ਹੁੰਦੀ ਪਤਾ।
ਪਰ ਦੂਜੀ ਸਮੱਸਿਆ ਕੀ ਹੈ ਕਿ ਪਾਣੀ ਜਿੱਥੇ ਮੋਟਰ ਹੈਗੀ ਆਪਣੀ ਦੂਜੀ, ਉੱਥੋਂ ਪਾਣੀ ਵਾਪਸ ਘੁੰਮ ਰਿਹਾ ਹੈਗਾ।
ਪਾਣੀ ਬੈਕ ਮਾਰਦਾ ਹੈ ਤੇ ਅੱਗੇ ਜੇ ਖਾਲ ਬਣ ਜੇ।
ਇੱਕ ਨਾ ਸੰਜੇ ਨਗਰ ਟੋਭਾ ਬਣਿਆ ਹੋਇਆ ਹੈ।
ਪਬਲਿਕ ਮਾਈਕ
ਪਤਾ ਹੋਊਗਾ, ਉਹ ਇਸੇ ਵਾਸਤੇ ਬਣਾਇਆ ਸੀ, ਸਾਰਾ ਪਾਣੀ
ਬਾਜ਼ਾਰ ਦਾ ਪਾਣੀ ਚੱਲ ਗੱਡੀ ਚੱਲਾਂਗੇ ਬਾਜ਼ਾਰ
ਬਾਗ ਨਹੀਂ ਲਾਈਨ
ਆਲਰੇਡੀ ਭਰਿਆ ਪਿਆ।
ਪਰ ਉਹ ਪਹਿਲਾਂ ਹੀ ਭਰਿਆ ਪਿਆ।
ਪਰ ਸਫਾਈ ਨਹੀਂ ਹੋਈ।
ਸੀਵਰ ਨਾਲ ਹੀ ਭਰਤਾ ਸੀਵਰ ਆਲਰੇਡੀ ਰੇਲ ਦੂਜੇ ਪਾਣੀ ਨਾਲ ਹੀ ਭਰ ਰੱਖਿਆ, ਸੀਵਰ ਨਾਲ ਹੀ ਭਰ ਰੱਖਿਆ।
ਪਾਣੀ ਉਹ ਤੋਂ ਹੌਲੀ ਹੌਲੀ ਅੱਗੇ ਲੈ ਜਾ ਕਰਾਂਗੇ ਪਾਣੀ। ਬੜੀ ਗਊਸ਼ਾਲਾ ਗਊਸ਼ਾਲਾ ਉੱਚੀ ਹੋ ਗਈ। ਅੱਗੇ ਗਊਸ਼ਾਲਾ ਦੋ ਢਾਈ ਫੁੱਟ ਡਾਊਨ ਸੀ, ਸਾਰਾ ਪਾਣੀ ਉੱਚੀ ਚਲਾ ਜਾਂਦਾ ਸੀਗਾ। ਹੁਣ ਪ- ਗਊਸ਼ਾਲਾ ਤਿੰਨ ਫੁੱਟ ਉੱਚੀ ਚਲੀ ਗਈ। ਉਹਦਾ ਵੀ ਪਾਣੀ ਜਿਹੜਾ ਅੰਦਰ ਉਹ ਪਾਣੀ ਸਾਰੇ ਇੱਧਰ ਹੀ ਆ ਗਿਆ ਵਾਪਸ।
ਪੁੱਲ ਬਣਨ ਕਰਕੇ ਤੇ ਇੱਕ ਗਊਸ਼ਾਲਾ ਕਰਕੇ।
ਤੁਸੀਂ ਪਟਿਆਲਾ ਵਰ ਦੇ ਚੱਲੋਗੇ, ਪਾਣੀ ਸਪਲਾਈ ਹੈ ਨਹੀਂ ਕਿਤੇ।
ਵੀਡੀਓ।
ਇਹਨਾਂ ਦਾ ਥੱਲੇ
ਆਈ ਜਿਹੜੀ ਪੰਜ ਸਾਲਾਂ ਤੋਂ ਉਹਦਾ ਰੀਜ਼ਨ ਪਤਾ ਕਰੀਏ ਕਿਉਂ ਨਹੀਂ ਹੋਈ, ਕਿਹਦੀ ਜ਼ਿੰਮੇਵਾਰੀ ਹੈ ਉਹ ਪਤਾ ਕਰੀਏ ਤੇ ਉਸ ਐਕਸ਼ਨ ਲਿੱਤਾ ਜਾਵੇ।
ਨਹੀਂ ਹੋਈ ਜੀ।
ਦੂਸਰੀ ਗੱਲ ਸਫਾਈ ਕਰੀ ਜਾਈਏ।
ਅੱਗੇ- ਅੱਗੇ ਮੇਰੇ ਸਾਹਿਬ ਮਈ ਜੂਨ ਚ ਹਰ ਰੋਜ਼ ਸਫਾਈ ਹੁੰਦੀ ਸੀ ਇੱਥੇ, ਟਰਾਲੀਆਂ ਨਾਲ ਚੱਕ ਕੇ ਲੈ ਜਾਂਦੇ ਸੀ ਬਕਾਇਦਾ। ਇੱਥੇ ਗਾਂ ਨਿਕਲੇ ਕੋਲ ਇੱਕ ਇੱਕ ਟਰਾਲੀ ਇੱਕ ਉਹ ਚੋਂ ਜਿਹੜੇ ਰੱਖੇ ਰਹੇ।
ਦੇਖੋ ਨਾ ਤੁਸੀਂ ਦੁਕਾਨਦਾਰਾਂ ਦਾ ਕਿੰਨਾ ਨੁਕਸਾਨ ਹੈ, ਦਿਹਾੜੀ ਖਤਮ ਹੁੰਦੀ ਹੈ।
ਕਿਉਂਕਿ
ਕਾਰਨਾਂ ਕਰਕੇ ਹੈ ਜੋ ਇਹ ਖਾਲ ਬਣਿਆ, ਉਹਦੀ ਪ੍ਰੋਪਰ ਸਫਾਈ ਨਾ ਹੋਣ ਕਰਕੇ ਪਿਛਲੇ ਪੰਜ ਸਾਲਾਂ ਤੋਂ, ਤੇ ਆਪਣਾ ਆਹ ਜਿਹੜਾ ਪੁਲ ਬਣ ਰਿਹਾ ਹੈਗਾ ਉਹਦੇ ਕਰਕੇ। ਮਗਰ ਇਸ ਚੀਜ਼ ਦਾ ਕੋਈ ਐਕਸਕਿਊਜ਼ ਨਹੀਂ ਹੈ। ਮੈਂ ਇਹ ਚਾਹੁੰਦਾ ਕਿ ਇਸ ਦਾ ਹੱਲ ਜਲਦ ਤੋਂ ਜਲਦ ਹੋਵੇ ਤੇ ਐਦਾਂ ਦਾ ਪ੍ਰਸ਼ਾਸਨ ਆਪਣਾ ਪੂਰਾ ਸਾਥ ਦੇ ਰਿਹਾ। ਐਕਸੀਅਨ ਸਾਹਿਬ ਬੀ ਐਂਡ ਆਰ ਵਾਲੇ ਤੇ ਸੀਵਰੇਜ ਬੋਰਡ ਵਾਲੇ ਵੀ ਇੱਥੇ ਤੇ ਕਾਰਪੋਰੇਸ਼ਨ ਦੇ ਵੀ ਸਾਰੇ ਇੱਥੇ ਮੌਜੂਦ ਹੈ ਤੇ ਅਸੀਂ ਇਹਦਾ ਪੱਕਾ ਹੱਲ ਕੱਢ ਰਹੇ ਹਾਂ। ਤੇ ਮੈਂ ਇੱਥੋਂ ਦੀ ਮਾਰਕੀਟ ਦੇ ਸਾਰੇ ਲੋਕਾਂ ਨੂੰ ਆਸ਼ਵਾਸਨ ਦਿੰਦਾ ਕਿ ਜਦੋਂ ਅਸੀਂ ਇਸ ਦੀ ਪੱਕੀ ਮੀਟਿੰਗ ਕਰਨ ਲੱਗੇ, ਅਸੀਂ ਮਾਰਕੀਟ ਦੇ ਲੋਕਾਂ ਨੂੰ ਵੀ ਵਿੱਚ ਬਿਠਾਵਾਂਗੇ ਤੇ ਉਹਨਾਂ ਦੀ ਸੁਜੈਸ਼ਨ ਦੇ ਨਾਲ ਹੀ ਜੋ ਹੈ ਉਹ ਕੰਮ ਕਰਾਂਗੇ, ਤਾਂ ਕਿ ਇੱਕ ਪੱਕਾ ਹੱਲ ਹੋ ਸਕੇ, ਕਿਉਂਕਿ ਜਿਹੜਾ ਬੰਦਾ ਜਿਹੜੀ ਤਕਲੀਫ ਤੋਂ ਗੁਜ਼ਰਦਾ, ਉਸ ਦਾ ਹੱਲ ਉਸ ਤੋਂ ਬੈਟਰ ਕਿਸੇ ਨੂੰ ਨਹੀਂ ਪਤਾ। ਤੇ ਅਸੀਂ ਪ੍ਰੋਫੈਸ਼ਨਲ ਜੋ ਹੈ ਡਿਪਾਰਟਮੈਂਟ ਦੀ ਸਲਾਹ ਦੇ ਨਾਲ ਤੇ ਇੱਥੋਂ ਦੇ ਲੋਕਲ ਲੋਕਾਂ ਦੀ ਸਲਾਹ ਦੇ ਨਾਲ ਇੱਕ ਪਰਫੈਕਟ ਤੇ ਪੱਕਾ ਇਲਾਜ ਲੈ ਕੇ ਆਵਾਂਗੇ।
ਮੇਅਰ ਸਾਹਿਬ, ਹੋਰ ਵੀ ਇਲਾਕਿਆਂ ਦੇ ਵਿੱਚ ਪਾਣੀ ਖੜਾ ਹੈਗਾ ਕਾਫੀ, ਪਾਵਰਾਂ ਸਰੋਵਰ ਵਗੈਰਾ ਹੈ, ਤੇ ਇਹਦਾ ਕੀ ਇਹਦਾ ਦਾ ਕੋਈ ਪ੍ਰੋਪਰ ਹੱਲ ਕੀ ਲੱਗਦਾ ਤੁਹਾਨੂੰ ਜੀ, ਕੀ?
ਸਰ, ਅਸੀਂ ਹਰ ਇੱਕ ਉਸ ਏਰੀਏ ਦਾ ਦੌਰਾ ਕਰ ਰਹੇ ਹਾਂ ਜਿੱਥੇ ਪਾਣੀ ਖੜਾ ਹੈ ਤੇ ਇਹ ਪਾਣੀ ਮੇਰੇ ਖਿਆਲ ਨਾਲ ਜ਼ਿਆਦਾ ਹੈਵੀ ਤੇ ਹੈਵੀ ਬਾਰਿਸ਼ ਹੋਣ ਕਰਕੇ ਖੜ ਗਿਆ, ਮਗਰ ਇਸ ਚੀਜ਼ ਦਾ ਕੋਈ ਐਸਾ ਐਕਸਕਿਊਜ਼ ਨਹੀਂ, ਪਾਣੀ ਜਲਦ ਤੋਂ ਜਲਦ ਨਿਕਲਣਾ ਚਾਹੀਦਾ। ਅਸੀਂ ਲੋਕਾਂ ਦੀ ਸੇਵਾ ਵਾਸਤੇ ਇੱਥੇ ਹੀ ਖੜੇ ਹਾਂ ਜਦੋਂ ਤੱਕ ਪਾਣੀ ਨਹੀਂ ਨਿਕਲਦਾ, ਤੇ ਮੈਨੂੰ ਲੱਗਦਾ ਅੱਜ ਅੱਜ ਦੇ ਦਿਨ 'ਚ ਅਸੀਂ ਇਸ ਪਾਣੀ ਨੂੰ ਕਲੀਅਰ
ਹਾਂ ਮੇਅਰ ਸਾਹਿਬ, ਇੱਕ ਨਾ ਜਿਹੜਾ ਫੁੱਟਪਾਥ ਹੈ ਜਿੱਥੇ ਤੁਸੀਂ ਹੋ, ਇਹ ਨਾਲਾ ਹੈ ਜੀ, ਇਹ ਇਹਦੀ ਵੀ ਸਫਾਈ ਹੋਈ ਨਹੀਂ ਹੈ, ਕਿਉਂਕਿ ਲੋਕਾਂ ਨੇ ਇੱਥੇ ਕਬਜ਼ੇ ਵੀ ਕੀਤੇ ਹੋਏ ਨੇ। ਇਸ ਦਾ ਕਿਵੇਂ ਹੱਲ ਕੀਤਾ ਜਾਵੇਗਾ ਜੀ?
ਸਰ, ਅਸੀਂ ਅ, ਹੁਣੇ ਜੈਨ ਸਾਹਿਬ ਨੇ ਵੀ ਸਾਨੂੰ ਸਲਾਹ ਦਿੱਤੀ ਹੈ ਤੇ ਬਾਕੀ ਐਮਸੀ ਸਾਹਿਬ ਵੀ ਸਾਨੂੰ ਇਹ ਸਲਾਹ ਦੇ ਰਹੇ ਕਿ ਇੱਥੇ ਇੱਕ ਪੱਕੀ ਵੱਡੀ ਮੋਟੀ ਪਾਈਪ ਦੀ ਇੰਸਟਾਲੇਸ਼ਨ ਕੀਤੀ ਜਾਵੇ, ਜਿਹਦੇ ਨਾਲ ਪਾਣੀ ਦਾ ਨਿਕਾਸ ਸੌਖਾ ਹੋ ਜਾਏ।
ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਨਾ, ਕਿਉਂਕਿ ਇਹ ਸਾਫ਼ ਨਹੀਂ ਹੋਇਆ, ਕਿਉਂਕਿ ਗੰਦ ਇੱਥੇ ਹੀ ਜ਼ਰੂਰ ਹੋ, ਕਿਉਂਕਿ ਲੋਕਾਂ ਨੇ ਤਾਂ ਕਿਤੇ ਕਬਜ਼ਾ ਕਰ ਲਿਆ।
ਇੱਥੇ ਪੱਕਾ ਹੋ ਚੁੱਕਿਆ ਤੇ ਮੇਰੇ ਖਿਆਲ ਨਾਲ ਉੱਪਰੋਂ ਉਹਨਾਂ ਨੇ ਢੱਕਣ ਛੱਡੇ ਹੋਏ ਆ, ਮਗਰ ਉਸ ਚੋਂ ਮਸ਼ੀਨ ਨਹੀਂ ਵੜਦੀ। ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਆਪਣੀ ਜ਼ਿੰਮੇਵਾਰੀ ਸਮਝੋ ਤੇ ਸਾਨੂੰ ਆਪਣਾ ਕੰਮ ਕਰੋ।